ਕੋਈ ਹੋਰ ਤਰ੍ਹਾਂ ਹੁਣ ਪਹਿਲੇ ਦਿਨ ਰਾਤੀ ਤੇ ਲੱਗੀ ਉਸ
ਇੱਕ ਦਿਨ ਦਾ ਟੂਰਨਾਮੈਂਟ।
ਦੱਸ ਬਾਈ ਕੋਈ।
ਦੁਬਾਰੇ ਕੋਈ ਗੱਲ ਨਹੀਂ ਕਰਨੀ, ਦੁਬਾਰੇ ਨਹੀਂ ਹੁਣ ਦੂਜਾ ਦਿਨ ਤੇ ਗੱਲ ਕਰਨੀ।
ਨਾ, ਅੱਜ ਫਾਈਨਲ ਕਰ ਲਓ ਜਿਹੜਾ ਕਰਨਾ ਬਸ।
ਇਹ ਕੋਈ ਰਾਏ ਦੇਣੀ ਆ, ਅੱਜ ਦਿਓ।
ਇਹ ਕੋਈ ਗੱਲ ਲੱਗਣੀ।
ਬਾਅਦ ਫੇਰ ਰਾਏ ਦਿਓ।
ਸਾਡੀ ਸੋਸ਼ਲ ਯੂਥ ਸਪੋਰਟਸ ਕਲੱਬ ਦੀ ਅੱਜ ਜਿਹੜੀ ਦੂਜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਅੱਜ ਅਸੀਂ ਸਾਰਾ ਕੁਝ ਫਾਈਨਲ ਕਰਤਾ ਵੀ 25 ਫਰਵਰੀ ਨੂੰ ਜਿਹੜਾ ਕਬੱਡੀ ਕੱਪ ਹੋਣ ਜਾ ਰਿਹਾ, ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਜਿਹੜੀਆਂ 8 ਟੀਮਾਂ ਉਹ ਭਾਗ ਲੈਣਗੀਆਂ, ਦੋ ਕੁੜੀਆਂ ਦੀਆਂ, ਦੋ 21 ਦੀਆਂ, ਤੇ 12 ਟੀਮਾਂ ਜਿਹੜੀਆਂ ਨੇ ਉਹ ਭਾਗ ਲੈਣਗੀਆਂ ਤੇ ਚਾਰ ਟੀਮਾਂ ਜਿਹੜੀਆਂ ਲੋਕਲ ਸਾਡੇ ਇੱਕ ਪਿੰਡ ਓਪਨ ਦੀਆਂ ਉਹ ਭਾਗ ਲੈਣਗੀਆਂ। ਤੇ ਰੰਗਾ ਰੰਗ ਪ੍ਰੋਗਰਾਮ ਲਈ ਜਿਵੇਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜੋ ਸੰਗੀਤ ਜਗਤ ਦੇ ਜੋ ਉੱਘੇ ਗਾਇਕ ਨੇ ਬੱਬੂ ਮਾਨ ਜੀ, ਉਹਨਾਂ ਦਾ ਖੁੱਲ੍ਹਾ ਅਖਾੜਾ ਦਰਸ਼ਕਾਂ ਲਈ ਪੇਸ਼ ਕੀਤਾ ਜਾਵੇਗਾ।
ਪਿਛਲੇ ਕਈ ਸਾਲਾਂ ਤੋਂ 3 ਦਿਨਾਂ ਰੋਜ਼ ਖੇਡ ਮੇਲਾ ਹੁੰਦਾ ਤੁਹਾਡਾ ਤੇ ਬੜਾ ਰਸ਼ ਹੁੰਦਾ ਖਿਡਾਰੀਆਂ ਦਾ ਦੂਰੋਂ ਨੇੜੇ, ਉੱਥੇ ਵੀ ਤੁਹਾਨੂੰ ਬੜਾ ਔਖਾ ਹੋ ਜਾਂਦਾ ਹੈ ਟੀਮਾਂ ਨੂੰ ਟਾਈਮ ਦੇਣਾ। ਇੱਕ ਦਿਨ ਦਾ ਤੁਹਾਡਾ ਜਿਹੜਾ ਇਹ ਕਬੱਡੀ ਕੱਪ ਹੈ, ਇਸ ਤਰ੍ਹਾਂ ਕਿਵੇਂ ਤੁਸੀਂ ਮੈਨੇਜ ਕਰੋਗੇ ਇੱਕ ਦਿਨ ਦੇ ਵਿੱਚ?
ਦੇਖੋ, ਜਿਹੜਾ ਤੁਸੀਂ ਪਹਿਲਾਂ ਅਸੀਂ ਛੋਟੇ ਮੈਚ ਕਰਾਉਂਦੇ ਸੀ ਤੇ ਪਿੰਡ ਓਪਨ ਦੇ ਮੈਚ ਕਰਾਉਂਦੇ ਸੀ, ਉਹ ਇਹ ਤਾਂ ਐਤਕਾਂ ਇਸ ਵਾਰੀ ਉਹ ਅਸੀਂ ਚਾਰ ਟੀਮਾਂ ਜਿਹੜੀਆਂ ਨੇ ਪਿੰਡ ਓਪਨ ਦੀਆਂ ਉਹ ਸੱਦੀਆਂ ਨੇ। ਤੇ ਫਿਰ ਅਸੀਂ ਕਿਉਂਕਿ 3 ਦਿਨਾਂ ਦਾ ਜਿਹੜਾ ਉਹ ਪ੍ਰਬੰਧ ਕਰਨਾ ਵੀ, ਫਿਰ ਸਿੰਗਰ ਵੀ ਤਿੰਨੇ ਦਿਨ ਬੁਲਾਉਣੇ ਪੈਂਦੇ ਸੀ, ਤੇ ਉਸ ਲਈ ਐਤਕਾਂ ਅਸੀਂ ਨੇ ਮੀਟਿੰਗ ਕੀਤੀ ਵੀ ਜਿਹੜਾ ਕੱਪ ਹੈ ਉਹ ਇੱਕ ਦਿਨ ਦੀ ਹੋਵੇ। ਬਾਕੀ ਫਿਰ ਫੈਡਰੇਸ਼ਨਾਂ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੈ, ਤੇ ਜਿਵੇਂ ਨਾਰਥ ਕਬੱਡੀ ਫੈਡਰੇਸ਼ਨ ਹੈ ਜਿਹੜੀ ਤੇ ਮੇਜਰ ਲੀਗ ਕਬੱਡੀ ਹੈ, ਇਹ ਆਪ ਚ ਇਕੱਠੀਆਂ ਕਿਤੇ ਖੇਡਦੀਆਂ ਨਹੀਂ। ਅਸੀਂ ਤਾਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਜੇ ਤੁਸੀਂ ਇੱਕ ਦਿਨ ਉਹ ਖੇਡ ਲਓ, ਇੱਕ ਦਿਨ ਉਹ ਖੇਡ ਲਓ, ਵੀ ਅਸੀਂ 2 ਦਿਨਾਂ ਦਾ ਟੂਰਨਾਮੈਂਟ ਕਰਾ ਦਿੰਦੇ ਹਾਂ, 2 ਦਿਨਾਂ ਦੇ ਕੱਪ ਕਰਾ ਦਿੰਦੇ ਹਾਂ। ਤੇ ਫਿਰ ਗੱਲ ਤਾਂ ਪਲੇਅਰਾਂ ਦੀ ਹੈ ਵੀ ਪਲੇਅਰ ਦੂਜਾ ਦੂਜੇ ਦੀ ਫੈਡਰੇਸ਼ਨ ਵਾਲੇ ਖੇਡਦੇ ਨੇ, ਉਹਦੇ ਕਰਕੇ ਫਿਰ ਸਾਨੂੰ ਪ੍ਰੋਬਲਮ ਆਈ ਹੈ, ਤੇ ਤਾਂ ਕਰਕੇ ਅਸੀਂ ਨੇ ਇਸ ਵਾਰੀ ਇੱਕ ਦਿਨ ਦਾ ਹੀ ਰੱਖਿਆ। ਦੇਖੋ, ਜਿਹੜਾ ਯਾਦ ਸਾਡਾ ਸ਼ਹੀਦ ਬਚਨ ਸਿੰਘ, ਜੋ ਹਰ ਸਾਲ ਦੀ ਤਰ੍ਹਾਂ ਅਸੀਂ ਕਰਾਉਂਦੇ ਹਾਂ, ਜਿਹੜੇ 1965 ਦੀ ਜੰਗ 'ਚ ਸ਼ਹੀਦ ਹੋਏ ਸੀ, ਉਹਨਾਂ ਦੇ ਨਾਂ ਤੇ ਯਾਦ ਉਹਨਾਂ ਦੀ 'ਚ ਤੇ ਸਮਰਪਿਤ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਸੋਸ਼ਲ ਯੂਥ ਸਪੋਰਟਸ ਕਲੱਬ ਦੇ ਸਵਰਗੀ ਪ੍ਰਧਾਨ ਗੁਰਮੇਲ ਸਿੰਘ, ਉਹਨਾਂ ਦੀ ਯਾਦ ਨੂੰ ਇਹ ਟੂਰਨਾਮੈਂਟ ਹੈ ਜਿਹੜਾ ਸਮਰਪਿਤ।
ਜਿਹੜੇ ਖੇਡ ਪ੍ਰੇਮੀ ਨੇ, ਬਹੁਤ ਵੱਡਾ ਰਸ਼ ਹੁੰਦਾ ਹੈ, ਉਹਨਾਂ ਦੀ ਸੁਰੱਖਿਆ ਲਈ ਕੀ ਪ੍ਰਬੰਧ ਕੀਤੇ ਨੇ ਔਰ ਉਹਨਾਂ ਨੂੰ ਕੀ ਸੱਦਾ ਦੇਵੋਗੇ?
ਦੇਖੋ, ਸਾਰੇ ਜੋ ਖੇਡ ਪ੍ਰੇਮੀਆਂ ਨੂੰ ਹਰ ਤਰ੍ਹਾਂ ਸਾਲ ਦੀ ਤਰ੍ਹਾਂ ਜਿਵੇਂ ਸਾਡੀ ਬੈਰੀਗੇਟਿੰਗ ਹੈ ਤੇ ਉਹਦਾ ਵੀ ਪੂਰਾ ਪ੍ਰਬੰਧ ਹੁੰਦਾ ਹੈ, ਬੈਠਣ ਲਈ ਦਰਸ਼ਕਾਂ ਦੇ ਸਟੇਡੀਅਮ ਬਣਿਆ ਹੋਇਆ ਹੈ। ਤੇ ਇਸ ਵਾਰ ਤਾਂ ਸਮਾਂ ਸਾਨੂੰ ਹੋਰ ਵੀ ਖੁਸ਼ੀ ਹੈ, ਅਗਲੇ ਸਾਲ ਲਈ ਸਾਡਾ ਸਟੇਡੀਅਮ ਬਣ ਕੇ ਤਿਆਰ ਹੋ ਜਾਊਗਾ, ਜੋ ਹਰਪਾਲ ਸਿੰਘ ਚੀਮਾ ਨੇ ਆਪਣਾ ਇੰਡੋਰ ਸਟੇਡੀਅਮ ਇੱਥੇ ਦਿੜ੍ਹਬੇ ਨੂੰ ਦਿੱਤਾ 7 ਕਰੋੜ ਦਾ, ਉਹ ਵੀ ਸਾਡੇ ਗੁਰਮੇਲ ਸਿੰਘ ਦੀ ਯਾਦ ਦੇ ਵਿੱਚ। ਇਸ ਲਈ ਵੀ ਅਸੀਂ ਉਹਨਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦੇ ਹਾਂ ਤੇ ਬਾਕੀ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਵੀ ਹਰ ਸਾਲ ਦੀ ਤਰ੍ਹਾਂ ਪੂਰਾ ਪ੍ਰਬੰਧ ਹੋਊਗਾ, ਸੁਰੱਖਿਆ ਦਾ ਪੂਰਾ ਪ੍ਰਬੰਧ ਹੋਊਗਾ ਤੇ ਸਾਰੇ ਹੁੰਮ ਹੁਮਾ ਕੇ ਪਹੁੰਚਣ, ਸਾਰਿਆਂ ਨੂੰ ਬੇਨਤੀ ਹੈ।
ਬਾਕੀ ਜਿਹੜੀ ਅੱਜ ਸਾਡੀ ਦੂਜੀ ਮੀਟਿੰਗ ਹੋਈ ਆ ਸੋਸ਼ਲ ਯੂਥ ਸਪੋਰਟਸ ਕਲੱਬ ਦੀ, ਉਹ ਪ੍ਰਧਾਨ ਸਾਡੇ ਕਰਨ ਘੁਮਾਣ ਜੀ ਤੇ ਚੇਅਰਮੈਨ ਸਾਡੇ ਚਮਕੌਰ ਯੂਕੇ ਜੀ ਦੇ ਭਰਾ ਬਲਕਾਰ ਘੁਮਾਣ ਜੀ ਦੀ ਰਹਿਨੁਮਾਈ ਹੇਠ ਸਾਰੇ ਪ੍ਰਬੰਧਕਾਂ ਨੇ ਜਿਹੜੇ ਅੱਜ ਫਾਈਨਲ ਕੀਤਾ ਪ੍ਰੋਗਰਾਮ। ਉਹਦੇ ਵਿੱਚ ਇਹ ਆ ਵੀ ਇੱਕ ਤਾਂ ਸਾਡਾ 25 ਫਰਵਰੀ ਦੀ ਹੀ ਜਿਹੜੀ ਇੱਕ ਦਿਨ ਦਾ ਐਤਕੀ ਕਬੱਡੀ ਕੱਪ ਹੋਣਾ, ਉਹਦੇ ਵਿੱਚ ਹੀ ਜਿਹੜੀ ਕਿ ਆਪਣੀ ਚੱਲ ਰਹੀ ਹੈ ਸਭ ਤੋਂ ਤਕੜੇ, ਜਿਹਦੇ ਵਿੱਚ ਪਲੇਅਰ ਵੀ ਖੇਡ ਰਹੇ ਨੇ, ਮੇਜਰ ਲੀਗ ਦਾ ਹੀ ਜਿਹੜਾ ਕੱਪ ਹੋਣਾ। ਉਹਦੇ ਵਿੱਚ ਜਿੱਥੇ ਉਹਨਾਂ ਦਾ ਬਣਦਾ ਪ੍ਰਾਈਜ਼ ਰੱਖੇ ਗਏ ਨੇ, ਅਸੀਂ ਸਪੈਸ਼ਲ ਵੀ ਜਿਹੜੇ ਖਿਡਾਰੀਆਂ ਲਈ ਮਤਲਬ ਜਿਹੜੇ ਵਧੀਆ ਪ੍ਰਾਈਜ਼ ਰੱਖਣੇ ਨੇ ਤੇ ਤਾਂ ਕਿ ਸਾਰੇ ਖਿਡਾਰੀ ਖੇਡਣ। ਸਪੈਸ਼ਲ ਤੌਰ ਤੇ ਅਸੀਂ ਪਲੇਅਰਾਂ ਨਾਲ ਸੰਪਰਕ ਵੀ ਕੀਤੇ ਨੇ, ਜਿਹੜੇ ਨਾਮੀ ਖਿਡਾਰੀ ਨੇ ਉਹਨਾਂ 'ਚ, ਉਹਨਾਂ ਨੇ ਸਾਰਿਆਂ ਨੇ ਹਾਮੀ ਭਰੀ ਹੈ ਵੀ ਐਤਕੀ ਅਸੀਂ ਹੁੰਮ ਹੁਮਾ ਕੇ ਭੇਜਾਂਗੇ, ਕਿਉਂਕਿ ਸਾਰੇ ਹੀ ਜਿਹੜੇ ਖਿਡਾਰੀ ਨੇ ਉਹ ਸਾਡੇ ਸਵਰਗਵਾਸੀ ਸਰਦਾਰ ਗੁਰਮੇਲ ਸਿੰਘ ਨੂੰ ਬਹੁਤ ਪਿਆਰ ਕਰਦੇ ਸੀ। ਉਹ ਸਾਰਿਆਂ ਨੇ ਸਾਨੂੰ ਇਹ ਮਤਲਬ ਤਸੱਲੀ ਦਿੱਤੀ ਹੈ ਵੀ ਅਸੀਂ ਸਾਰੇ ਹੁੰਮ ਹੁਮਾ ਕੇ ਜਿੰਨੇ ਵੀ ਮੇਜਰ ਲੀਗ ਦੇ ਨਾਮੀ ਪਲੇਅਰ ਨੇ ਉਹ ਸਾਰੀਆਂ ਟੀਮਾਂ 'ਚ ਪਹੁੰਚਣਗੇ। ਤੇ ਬਾਕੀ ਜਿਹੜੀ ਤੁਸੀਂ ਮੁੱਖ ਮਹਿਮਾਨ ਦੀ ਜਾਂ ਗੱਲ ਕਰ ਰਹੇ ਹੋ, ਉਹ ਅਸੀਂ ਸਾਡੇ ਐਤਕੀ ਟੂਰਨਾਮੈਂਟ ਦੇ ਜਿਹੜੇ ਕੱਪ ਦੇ ਸਾਡੇ ਮੁੱਖ ਮਹਿਮਾਨ ਸਾਡੇ ਇੱਥੋਂ ਦੇ ਹੀ ਸਾਡੇ ਵਿਧਾਇਕ, ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਜੀ ਚੀਮਾ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਉਹ ਸਾਡੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚਣਗੇ। ਤੇ ਉਹਨਾਂ ਦੇ ਨਾਲ ਹੀ ਅਸੀਂ ਡੇਟ ਮਤਲਬ ਉਹਨਾਂ ਦੇ ਸਲਾਹ ਨਾਲ ਹੀ ਰੱਖੀ ਹੈ, ਕਿਉਂਕਿ ਉਹਨਾਂ ਨੇ ਹੀ ਮਤਲਬ ਜਿਹੜਾ ਖੇਡਾਂ ਵਾਸਤੇ ਉਹ ਬਹੁਤ ਉਪਰਾਲੇ ਕਰ ਰਹੇ ਨੇ, ਖਾਸ ਕਰਕੇ ਦਿੜਬੇ ਦੀਆਂ ਖੇਡਾਂ ਨੂੰ। ਉਹਨਾਂ ਦੇ ਮਨ ਦੀ ਇੱਛਾ ਹੈ ਵੀ ਜਿਸ ਤਰ੍ਹਾਂ ਦਿੜਬੇ ਦਾ ਕਬੱਡੀ ਦੇ ਵਿੱਚ ਨਾਂ ਹੈ, ਉਹ ਇੱਦਾਂ ਹੀ ਚੱਲਦਾ ਰਹੇ। ਉਹ ਅਸੀਂ ਜੋ ਵੀ ਸਰਕਾਰ ਵੱਲੋਂ ਉਹਦੇ ਵਿੱਚ ਯੋਗਦਾਨ ਪਾਉਣਾ ਹੈ, ਉਹ ਅਸੀਂ ਪਾਉਂਦੇ ਰਹੀਏ। ਸੋ ਅਸੀਂ ਉਹਨਾਂ ਨੂੰ ਹੀ ਐਤਕੀ ਹਰਪਾਲ ਸਿੰਘ ਚੀਮਾ ਜੀ ਸਾਡੇ ਮੁੱਖ ਮਹਿਮਾਨ ਹੋਣਗੇ। ਬਾਕੀ ਉਹਨਾਂ ਦੇ ਨਾਲ ਹੀ ਹੋਰ ਸਾਡੇ ਆਮ ਆਦਮੀ ਪਾਰਟੀ ਦੇ ਸਾਡੇ ਜਿਵੇਂ ਅਮਨ ਅਰੋੜਾ ਜੀ ਦੇ ਪਹੁੰਚਣ ਦੀ ਵੀ ਸੰਭਾਵਨਾ, ਮੀਤ ਹੇਅਰ ਜੀਆਂ ਦੇ, ਤੇ ਹੋਰ ਵੀ ਜਿਹੜਾ ਕਹਿਣਗੇ ਉਹ ਅਸੀਂ ਮੌਕੇ ਤੇ ਉਹ ਬੁਲਾਵਾਂਗੇ।